ਉਹ ਤਾਂ ਤੁਹਾਡੀ ਭਾਬੀ ਆ, ਮੇਰੀ ਭਾਬੀ ਤਾਂ ਆਹ ਤੇ ਬੈਠੀ। ਹੈਪੀ ਹੋਲੀ।
ਉੱਤਰਿਆ ਆ ਜਾ ਤੇ ਬਣਾਵਾਂ ਹੈਪੀ ਹੋਲੀ।
ਭਾਬੀ ਅੱਜ ਛੱਡਣੀ ਨਹੀਂ ਕੋਈ। ਲਵੇੜੋ ਲਵੇੜੋ, ਲਾ ਦੋ, ਕੋਈ ਨਾ ਜਾਵੇ ਇਹਨਾਂ ਚੋਂ ਹੁਣ।
ਉਹ ਬਾਂਹ ਤੇ ਲੈ ਭੈਣ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਦੋ ਪ੍ਰੋਗਰਾਮ ਆ, ਇੱਕ ਤਾਂ ਹੋਲੀ ਦਾ ਦਿਨ ਆ ਤੇ ਦੂਜਾ ਆਪਾਂ ਨੂੰ ਵਿਆਹ। ਪਹਿਲਾਂ ਆਪਾਂ ਖੇਡਾਂਗੇ ਹੋਲੀ ਤੇ ਫਿਰ ਆਪਾਂ ਚੱਲਾਂਗੇ ਵਿਆਹ ਤੇ। ਤੇ ਅੱਜ ਆਪਾਂ ਸਾਰੀਆਂ ਭਾਬੀਆਂ ਤੇ ਰੰਗ ਪਾ ਕੇ ਆਵਾਂਗੇ ਤੇ ਬਹੁਤ ਟਾਈਮ ਬਾਅਦੋਂ ਅੱਜ ਹੋਲੀ ਖੇਡਣੀ ਹੈ। ਅੱਜ ਦਾ ਬਲੌਗ ਬਹੁਤ ਘੈਂਟ ਬਲੌਗ ਹੋਣ ਵਾਲਾ, ਸੋ ਸਾਰੇ ਜਾਣੇ ਐਂਡ ਤੱਕ ਜਰੂਰ ਦੇਖਿਓ। ਬਾਕੀ ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਲੋਕ ਵੀ ਚੇਂਜ ਹੁੰਦੇ ਆ ਤੇ ਹਾਲਾਤ ਵੀ ਚੇਂਜ ਹੁੰਦੇ ਆ। ਬਾਕੀ ਪਹਿਲਾਂ ਵਾਲੇ ਸਮੇਂ ਤੇ ਪਹਿਲਾਂ ਵਾਲਾ ਟਾਈਮ ਨਹੀਂ ਰਿਹਾ ਹੁਣ। ਜਿਵੇਂ ਅੱਗੇ ਹੁੰਦਾ ਸੀ, ਆਪਾਂ ਜਿਹਦੇ ਮਰਜ਼ੀ ਤੁਰੇ ਜਾਂਦੇ ਰੰਗ ਸਿੱਟ ਜਾਈਏ, ਅਗਲਾ ਕੋਈ ਗੁੱਸਾ ਨਹੀਂ ਕਰਦਾ ਸੀਗਾ। ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਯਾਨੀ ਲੋਕਾਂ ਦਾ ਜਿਹੜਾ ਸੁਭਾਅ ਉਹ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ, ਜਿਵੇਂ ਆਪਾਂ ਦੇਖਦੇ ਹਾਂ। ਪਰ ਫਿਰ ਵੀ ਜਿੱਥੇ ਜਿੱਥੇ ਤਿਉ ਪ੍ਰੇਮ ਆਪਾਂ ਉੱਥੇ ਉੱਥੇ ਜਾਵਾਂਗੇ ਤੇ ਜਿੰਨੀਆਂ ਆਪਣੀਆਂ ਭਾਬੀਆਂ ਸਾਰੀਆਂ ਦੇ ਰੰਗ ਪਾ ਕੇ ਆਵਾਂਗੇ। ਸੋ ਜੁੜੇ ਰਹੋ ਅੱਜ ਦੇ ਬਲੌਗ ਦੇ ਨਾਲ। ਆ ਜਾਓ ਫਿਰ ਚੱਲਦੇ ਹਾਂ।
ਮੂੰਹ ਸਿਰ ਨਾ ਲਵੇੜ ਲਈ ਹੋਲੀ ਖੇਡਦਾ ਖੇਡਦਾ। ਹਾਂ ਹਾਂ ਕਰਦਾ।
ਪੁਰਾਣੇ ਹੀ ਆ ਲੀੜੇ ਤਾਂ, ਮੈਂ ਕਿਹੜਾ ਨਵੇਂ ਨਵੇਂ ਨਹੀਂ, ਪੁਰਾਣੇ ਆ ਸਾਰੇ।
ਨਵੇਂ ਆ ਤਾਂ। ਕੋਈ ਨਾ ਲੈ ਲਾ ਪੁਰਾਣੇ।
ਆਹੋ, ਤੂੰ ਬਚ ਕੇ ਰਹੀਂ, ਤੈਨੂੰ ਵੀ ਲਵੇੜੂੰ ਅੱਜ ਮੈਂ।
ਮੈਨੂੰ ਨਹੀਂ ਆਉਣਾ, ਮੈਂ ਮੇਰੇ ਤੇ ਨਹੀਂ ਲਾਉਣਾ ਲੂਣਾਗਾ।
ਹਾਂ,
ਆਹੋ, ਫੇਰ ਤਾਂ ਦੱਸਿਆ ਨੀਗਾ।
ਬਚ ਕੇ ਰਹੀਂ ਆਪਦਾ, ਮੈਂ ਤੈਨੂੰ ਪਹਿਲਾਂ ਚੇਤਾਵਨੀ ਦੇਤੀ। ਆਉਣਾ ਤੇਰੇ ਤੇ ਤਾਂ ਮੈਂ। ਆ ਲਾ
ਇੱਕ ਤਾਂ ਮੁੱਕ ਗਿਆ, ਮੁੱਕ ਗਿਆ ਇੱਕ ਤਾਂ।
ਲੈ ਫੜ ਲੈ ਲੈ ਕਾਕੋ।
ਆ ਲੈ ਲਾ, ਆਹ ਮੁੱਕਿਆ ਵਿਆ।
ਇਹਨੂੰ ਕੀ ਹੋ ਗਿਆ, ਤੰਦਰ ਚੱਲਿਆ ਹੀ ਨਹੀਂ।
ਸਾਨੂੰ ਕੀ ਪਤਾ ਹੁਣ।
ਚੱਲ ਗਿਆ ਵਾ ਜਿੰਨਾ ਕੁ ਚੱਲਣਾ ਸੀਗਾ।
ਬਸ ਨਹੀਂ, ਰੰਗ ਤਾਂ ਹੈਗਾ ਇਹਦੇ ਚ। ਆਹ ਮੋੜ ਕੇ ਆਉਣਾ ਉਹਨੇ।
ਆ ਵੀ ਮੁੱਕ ਗਿਆ।
ਥੱਲੇ ਨੂੰ ਘਰ ਆਏ।
ਨਹੀਂ, ਇਹ ਵੀ ਮੋੜਿਆ ਉਹਨੇ।
ਇਹ ਕੀ ਆ, ਚੱਲਦੇ ਵਾਲੇ ਥੋੜੇ ਆ।
ਇਹ ਬੱਬੂ ਨੇ ਸਾਡੀ ਪੂਰਾ ਕਰਕੇ ਚਾਹ ਨਹੀਂ ਪਿਆ ਤੇ ਕੱਲ ਫਿਰ ਸਾਰੇ
ਹੈਪੀ ਹੋਲੀ,
ਆ ਜਾ, ਉਹਦੇ ਬਣਾਵਾਂ ਤੇਰਾ ਹੈਪੀ ਹੋਲੀ।
ਹੁਣ ਕੱਪੜੇ ਪਾਏ ਸੀਗੇ।
ਹੈਪੀ ਹੋਲੀ,
ਆ ਜਾ, ਉਤਰਿਆ ਆ ਜਾ ਤੇ ਬਣਾਵਾਂ ਹੈਪੀ ਹੋਲੀ।
ਹਾਂ ਜੀ,
ਉੱਤਰ ਕੇ ਤਾਂ ਥੱਲੇ।
ਕੁੜੀ ਕਰਦੀ ਆ ਉੱਪਰ ਦੇਖ ਲਾ ਉੱਪਰ। ਹਾਂ, ਪਾਣੀ ਪਾਈ ਜਾਂਦਾ ਮਾਮਾ ਤਗੜਾ ਵਾ।
ਆ ਤੇ ਬਾਪੂ ਮੁਕਾ ਕੇ ਮੂੰਹ ਜਾਂਦੀ ਇਹਨਾਂ ਰੰਗ ਕਰਨਾ ਚਾਹਿਆ ਉਹਦੇ ਉੱਤਰਿਆ ਥੱਲੇ ਕਦਮ।
ਹੈਪੀ ਹੋਲੀ। ਗਿੱਲੀ ਹੋ ਗਈ, ਗਿੱਲੀ ਹੋ ਗਈ।
ਆਈ ਪਰੇ ਹਟ, ਮੇਰੇ ਨਾਲ ਨਾ ਲੱਗ, ਪਰੇ ਲੱਗ।
ਹੁਣ ਲਵੇੜੂ ਤੈਨੂੰ, ਹੁਣ ਲਵੇੜੂ ਤੈਨੂੰ ਮੈਂ।
ਨਹੀਂ, ਮੈਂ ਮੇਰੇ ਨਾਲ ਨਾ ਲੱਗ, ਬਸ ਪਰੇ ਹੋ ਜਾ।
ਨਹੀਂ ਨਾ ਮੰਮੀ ਨਾ ਜਿਹੜੀ।
ਮੇਰੇ ਨਾਲ ਨਾ ਲੱਗ, ਪਰੇ ਹੋ ਜਾ ਤੂੰ, ਦਫਾ ਹੋ ਉਧਰ।
ਹੈਪੀ ਹੋਲੀ।
ਇਹਦੇ ਵਿੱਚ ਕੀ ਜੂਆ?
ਇਹ ਤਾਂ ਹੀ ਹੁੰਦੇ ਆ ਥੋੜੇ ਥੋੜੇ।
ਹਾਏ ਹਾਏ, ਗਿੱਲੀ ਹੋ ਗਈ ਹੈ।
ਕਰਤਾ ਕਿੰਨੀ ਤਾਂ ਗਿੱਲੀ ਹੋ ਗਈ।
ਹਮਲਾ ਹਮਲਾ, ਸਾਡੇ ਕੋਲ ਤਾਂ ਰੰਗ ਨਹੀਂ ਹੈਗਾ ਅੜੀ ਹਜੇ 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 ਰੋਕ ਕੇ।
ਇੱਧਰ ਨੂੰ ਕਿਹੜੇ?
ਉਹ ਰੰਗ ਨਹੀਂ, ਉਹ ਰੰਗ ਨਹੀਂ ਹੈਗਾ।
ਓਏ ਦੁਕਾਨ ਚ ਨਹੀਂ ਪਿਚਕਾਰੀ ਮਾਰਨੀ।
ਆਲੇ ਆਲੇ ਪਾਰੇ ਪਾਰੇ ਕਾਕੋ, ਪਾਰੇ ਪਾਣੀ ਪਾਰੇ ਪਾਰੇ। ਲੈ ਭਜਾ ਤਾ ਤੁਸੀਂ ਤਾਂ।
ਓਏ
ਹੋਲੀ ਵਾਲੇ ਬੱਚੇ। ਹਾਂ ਹੀਤਾ ਆਊਗਾ, ਹੀਤਾ ਆਊਗਾ।
ਹੀਤਾ ਆਊਗਾ।
ਚਲੋ ਕਰਾਂ। ਉਹ ਕਹਿੰਦੇ ਹੋਲੀ ਖੇਡ ਲਓ ਪਹਿਲਾਂ, ਪਹਿਲਾਂ ਹੋਲੀ ਖੇਡ ਲਓ ਕਹਿੰਦੇ। ਆ ਲੈ ਸਤਿ ਸ੍ਰੀ ਅਕਾਲ, ਖਿੱਚ ਦਿਓ। ਆ ਗਏ, ਆ ਗਏ, ਛੱਡ ਦਿਓ ਤੁਸੀਂ ਤਾਂ ਮਾਮਾ। ਬੰਦੇ ਆ ਗਏ ਓਏ, ਉਹ ਬੰਦੇ ਆ ਗਏ ਸਾਲੇ ਨੰਗ ਜਿਹੜਾ ਉਹਨਾਂ ਨੇ।
ਲੋ
ਛੇਤੀ ਖੋਲੋ ਗੱਟਾ ਇੱਧਰ ਕਰ, ਤੇਰੀ ਦੁਕਾਨ 'ਚ ਤਾਂ ਬਚ ਜਾਣਗੇ।
ਓਏ ਇੱਧਰ ਕੀ ਆਪਾਂ?
ਆ ਲੈ ਬੈਜ ਕੋ, ਬੈਜ ਕੋ, ਬੈਜ ਕੋ, ਬਾਹਰ ਲੈ ਕੇ ਜਾਓ, ਬਾਹਰ ਬਾਹਰ।
ਉਹ ਰੰਗ ਆ ਜਾਂਦਾ ਸਮਾਨ ਚ ਪੈ ਜੂ। ਬਾਹਰ ਚਲੋ, ਉਹ ਬਾਹਰ ਚਲੋ ਭੈਣ।
ਬੈਜ ਕੋ।
ਬਾਹਰ ਗਿਆ ਓਏ ਓਏ ਇੱਧਰ ਨੂੰ
ਓਏ
ਦੁਕਾਨ ਲਵੇ ਨੀ।
ਓ ਲੈ
ਲਵੇੜੋ ਚੱਜ ਨਾਲ ਲਵੇੜੋ, ਮੂੰਹ ਲਵੇੜੋ। ਆਏ ਕੀ ਪਾਉਣਾ?
ਜਾਵੇ ਨਾ ਉਹ ਤੁਹਾਡੀ ਓਏ। ਨਹੀਂ, ਉਹ ਫੜੇ ਹੀ ਨਹੀਂ ਗਿਆ ਤਾਂ ਘੁਟਾ ਅੱਧਾ ਅੱਧਾ ਥੈਲਾ। ਚਲੋ ਹੰਬ ਗਏ, ਚਲੋ ਚੱਲ ਗਏ ਹੁਣ। ਪਹਿਲਾਂ ਲਖਵੀਰ ਕੇ ਘਰੇ ਚਲੋ ਓਏ।
ਬੰਦਿਆਂ ਨੇ ਤਿੰਨਾਂ ਨੇ ਘੇਰ ਲਏ ਦਾ ਪੈਰ ਸਲਿੱਪ ਕਰ ਗਏ।
ਚਲੋ ਬਈ, ਕੀ ਅੱਜ ਤਾਂ ਭਾਬੀ ਫੜੀ ਗਈ। ਆਹ ਲੈ ਉਹ ਤਰਸੇਮ, ਅਸੀਂ ਤਾਂ ਬਾਹਰ ਹੀ ਬੈਠੇ ਆ। ਕੋਈ ਨਾ, ਅਸੀਂ ਤਾਂ ਬਾਹਰ ਹੀ ਬੈਠੇ ਆ, ਬਾਹਰ ਹੀ ਬੈਠੇ ਆ। ਭਾਬੀ ਲਈ ਭਾਬੀ ਬਚਾ ਕਰਤਾ ਤੇਰਾ, ਤੂੰ ਜਾਣਾ ਕਰਕੇ।
ਤਾਂ ਹੀ ਤਾਂ ਤੈਨੂੰ ਕਿਹਾ ਤਿਆਰ ਬੈਠੀ ਆ।
ਚਲੋ ਵੀ ਅਗਲਾ ਪੜਾ।
ਅਗਲਾ ਫੜਾ ਕਰ ਰਿਹਾ ਵੜ ਰੰਗ। ਚਲੋ
ਤਰਸੇਮ ਬਚ ਗਿਆ, ਉਹਨੂੰ ਫੋਨ ਲਾਉਣਾ ਪੈਣਾ।
ਫੋਨ ਆਏ ਤਾਂ ਉਹਨੇ ਆਉਣਾ ਨਹੀਂ, ਉਹਨੂੰ ਪੁੱਛ ਤੂੰ ਕਿ ਵਿਆਹ ਜਾਣਾ।
ਹਾਂ, ਵਿਆਹ ਦੇ ਬਹਾਨੇ ਆਊ।
ਚਲੋ।
ਭਾਬੀ ਉਹਨਾਂ ਨੇ ਮਾੜਾ ਜਿਹਾ ਦੇਖੀ ਕੋਲੇ ਦਾ ਖੜਾ, ਦੇਖੀ ਕੀ ਕਰਦੇ ਆ, ਦੇਖੀ ਜਾਈ ਕੀ ਕਰਦੇ ਆ। ਉਹਨਾਂ ਦੇ ਸਾਹ ਸੁੱਕ ਜਿਹੜੇ ਵੀ ਹੈ। ਲਾ ਦੋ, ਕੋਈ ਨਾ ਜਾਵੇ ਇਹਨਾਂ ਚੋਂ ਹੁਣ।
ਮੁੜਦੇ ਹੋਏ ਸ਼ਾਮ ਨੂੰ।
ਸ਼ਾਮ ਨੂੰ ਅਸੀਂ ਹੁਣਾ ਨਹੀਂ, ਵਿਆਹ ਜਾਣਾ।
ਕੋਈ ਨਾ, ਮੁੜਦੇ ਹੋਏ ਲਾ
ਮਾੜਾ ਜਿਹਾ ਗੱਲ ਵਾਲੇ ਚੱਕ। ਭਾਬੀ ਆ ਜਾ ਭਾਬੀ, ਨਹੀਂ ਬਾਲਾ ਲਵੇੜੂ, ਨਹੀਂ ਬਾਲਾ ਲਵੇੜੂ। ਚਲੋ ਜੀ, ਹੈਪੀ ਹੋਲੀ। ਬਾਕੀ ਆ ਕੇ ਆਥਣੇ ਮਿਲਦੇ ਆ।
ਸਤਨਾਮ ਕੀ।
ਚੱਲ ਚੱਲ ਇੱਧਰ ਜਾਣਾ, ਖਿੱਚ ਦੇ ਕਰਾਂ ਕੰਮ ਨੂੰ। ਜਾਣ ਦੇ, ਜਾਣ ਦੇ ਪ੍ਰੋਜੈਕਟ ਪਰ ਲਾਇਆ ਹੀ ਉਹਨਾਂ ਮੇਰਾ ਤਾਂ ਫੋਨ ਸਾਰਾ ਲਿਬੜ ਗਿਆ। ਆ ਲੈ ਵੀ, ਚੱਲ ਚੱਲ ਕਰਾਂ ਲਬੇੜ ਦੇ ਫੁੱਲ।
ਉਹ ਭਾਬੀ ਹੁਣ ਤਾਂ ਖੜੀਆਂ ਰਹਿ ਗਈਆਂ, ਭਾਬੀ ਉਹਨਾਂ ਦਾ ਖੜੀਆਂ ਰਹਿ ਗਈਆਂ। ਲਵੇੜੋ ਲਵੇੜੋ।
ਮੂੰਹ ਨਾ ਹੋ ਗਈ ਮੈਂ
ਚਲੋ ਜੀ ਬਸ ਬੰਦਾ ਘੇਰ ਲਿਆ ਓਏ। ਓਏ ਆ ਜਾ, ਭੱਜਾ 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 ਕਰਾ। ਉਹ ਤਾਂ ਬੰਦੇ ਨਗਾ ਲੈਣਿਆ ਤੂੰ।
ਨਹੀਂ ਨਹੀਂ, ਲੰਘਣ ਨਹੀਂ ਦੇਣੇ।
ਤੇਰੀ ਨਿਗਾਹ ਬਣੀ। ਸਤਿ ਸ੍ਰੀ ਅਕਾਲ ਜੀ।
ਵੱਜ ਗਿਆ।
ਚਲੋ ਚਲੋ ਚਲੋ, ਜਾਣ ਨਹੀਂ ਦੇਣਾ ਅੱਜ ਕੋਈ। ਮਾੜਾ ਜਿਹਾ ਖਿੱਚ ਦੇ, ਉਹਨਾਂ ਨੇ ਠਾਠ 'ਚ ਪਹੁੰਚ ਜਾਣਾ ਉਹਨਾਂ ਨੂੰ ਤਾਂ। ਆ ਗਏ ਆ ਗਏ ਆ ਗਏ ਆ ਗਏ ਆ ਗਏ। ਹੌਲੀ ਕਰ ਲੈ, ਹੌਲੀ ਕਰ ਲੈ। ਹੈਪੀ ਹੋਲੀ। ਰੋਕੋ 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 ਰੋਕੋ। ਕੋਈ ਨਾ, ਮਾੜਾ ਜਿਹਾ ਸ਼ਗਨ, ਮਾੜਾ ਜਿਹਾ ਸ਼ਗਨ, ਬਾਲਾ ਲਬੇੜਾਂਗੇ ਫਿਰ, ਫਿਰ ਬਾਲਾ ਲਬੇੜਾਂਗੇ।
ਆ ਇਹ ਬਾਦਲ ਵੇੜਾਂਗੇ।
ਚਲੋ ਸਕੂਲ ਹੀ ਹੱਥਾਂ ਤੇ ਹੀ ਲਾਉਣਾ, ਜਮਾ ਹੀ ਹੱਥਾਂ ਤੇ।
ਥੋੜਾ ਲਾਵਾਂਗੇ
ਉਹ ਲਵੇੜਦੇ ਨਹੀਂ, ਸਕੂਲੇ ਜਾਣਾ ਤੁਸੀਂ। ਬਸ ਉਹ ਬਸ ਕਰੋ।
ਲੈ ਲੈ ਲੈ, ਕਿਉਂ ਚਾਚੀ ਰਹਿ ਗਈ?
ਲੈ ਤੇਰੀ ਚਾਚੀ ਆ, ਮੇਰੀ ਤਾਂ ਭਾਬੀ ਆ, ਮੈਂ ਵੀ ਲਾਊਂ।
ਆ ਜਾ ਫਿਰ।
ਖੜ ਜਾਓ ਬਈ, ਖੜ ਜਾਓ, ਫਿਰ ਮੈਂ ਤਾਂ ਆਪ ਲਾਊਂ। ਭਾਬੀ ਲਵਾ ਰੰਗ। ਚਲੋ ਜਾਇਓ ਸਕੂਲੇ। ਬਸ ਬਸ ਮੋੜ ਲਓ। Okay, happy Holi. ਅੱਜ ਤਾਂ ਕੰਮਕਾਰ ਵਾਲੇ ਬਾਹਲੇ ਆ ਬੰਦੇ। ਇੱਕ ਤਾਂ ਅੱਜ ਪੁੰਨਿਆ, ਇੱਕ ਅੱਜ ਮੀਟਿੰਗ ਆ ਸਕੂਲ ਦੀ।
ਹਾਰ ਤੇ ਜਾਣਾ ਓਏ।
ਨਹੀਂ ਨਹੀਂ, ਠਾਰ ਚ ਮਾੜੀ ਕਰਨਗੇ ਆਪਣੇ ਨੂੰ। ਘਰੇ ਚੱਲ, ਮੈਂ ਵਿਆਹ ਜਾਣਾ। ਉਹ ਨਹੀਂ, ਉਹ ਮੰਨੀ ਦੀ ਹੁੰਦੀ ਆ।
ਓਏ ਮੈਨੂੰ ਆਦਾ
ਉਹ ਠਾਰ ਚ ਰਹਿਣ ਦੇ ਯਾਰ, ਰਹਿਣ ਦੇ, ਰਹਿਣ ਦੇ, ਆਪਾਂ ਨਹਾਤੇ ਧੋਤੇ ਵੀ ਹੈ ਨਹੀਂ।
ਹੈ ਨਹੀਂ।
ਚਲੋ ਮੋਟਰਸਾਈਕਲ ਬਾਅਦ ਚੋਂ ਲੈ ਜਾਂਗੇ ਆਪਾਂ। ਚੰਗਾ ਉਹ ਬਹਿ ਗਿਆ ਉੱਤੇ, ਉਹਨੇ ਦੇਣਾ ਨਹੀਂ ਉਹਨਾਂ ਟਾਈਮ। ਆ ਜਾਓ ਆ ਜਾਓ। ਅੱਛਾ ਹਾਂ ਹਾਂ ਹਾਂ, ਚਲੋ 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 ਚਲੋ। ਭਾਬੀ ਨੂੰ
ਆਹ ਦੇ ਆਹ ਦੇ ਆਹ ਦੇ ਖੜਾ, ਆਹ ਦੇ ਜਾਂਦਾ ਹੀ ਨਹੀਂ ਜੱਬਾਂ ਦੇ ਗੜੇ 'ਚ।
ਨਹੀਂ ਨਹੀਂ, ਭਾਬੀ ਲੱਭੋ। ਓਏ ਭਾਬੀ ਕਰੇ, ਭਾਬੀ ਤੇ ਅੰਦਰ ਤਾਂ ਹੀ ਤਾਂ ਕਹਿਣਾ। ਭੱਜ ਕੇ ਆ ਜਾਓ, ਭੱਜ ਕੇ ਆ ਜਾਓ। ਭਾਬੀ ਅੱਜ ਛੱਡਣੀ ਨਹੀਂ ਕੋਈ। ਆ ਜਾਓ ਆ ਜਾਓ ਆ ਜਾਓ। ਮੈਂ ਤਾਂ ਦੇਣੀ ਨਹੀਂ ਭਾਬੀ ਕਦੇ। ਅੰਦਰ ਜਾ ਕੇ ਆਉਣਾ ਆਪਣਾ। ਛੇਤੀ ਛੇਤੀ ਖੋਲ ਲੋ ਭਾਬੀ, ਫਿਰ ਬਾਲਾ ਲਾਵਾਂਗੇ, ਫਿਰ ਬਾਲਾ ਲਾਵਾਂਗੇ। ਆਈ ਪਾ ਦੋ, ਆਈ ਪਾ ਦੋ ਉੱਤੋਂ ਦੀ।
ਦੇਖ ਲੈ ਫਿਰ।
ਭਾਬੀ ਬਾਲਾ ਲਾਵਾਂਗੇ। ਨਹੀਂ,
ਅੰਦਰ ਝਾੜੂ ਲਾਉਣਾ ਪੈਣਾ ਐ ਫਿਰ।
ਹੈਪੀ ਹਲਕੇ।
ਹੈਪੀ ਹੋਲੀ, ਹੈਪੀ ਹੋਲੀ। ਭਾਬੀ ਆ ਜਾ, ਮਾੜਾ ਜਿਹਾ ਹੀ ਲਾਉਣਾ ਗੱਲਾਂ ਜੀਆਂ ਤੇ।
ਆ ਜਾ ਆ ਜਾ, ਆ ਜਾ, ਲੰਘੇ ਲੰਘੇ ਲੰਘੇ।
ਨਹੀਂ ਬਾਲਾ ਲਵੇੜ ਦੇਣਾ ਕੰਮ।
ਥੋੜਾ ਥੋੜਾ ਹੀ ਬਸ, ਐ ਐ ਹੀ ਕਰਨਾ ਐ।
ਆ ਜਾ ਆ ਜਾ ਭਾਬੀ, ਭੱਜਿਆ ਮਾੜਾ ਬਈ ਫੋਨ।
ਫੋਨ ਚੱਲਦਾ।
ਵੀਰੇ ਨੂੰ ਕਹਿ ਕੇ ਕੁੱਟ ਲਈ,
ਹਾਂ ਆ ਜਾ ਭਾਬੀ।
ਆ ਕੇ ਕੁੱਟ ਲਈ ਵੀਰੇ।
ਮਾੜਾ ਜਿਹਾ ਭਾਬੀ ਸ਼ਗਨ ਹੀ ਕਰਨਾ, ਲਵੇੜਦੇ ਨਹੀਂ।
ਸਾਨੂੰ ਪਤਾ ਪੁੰਨਿਆ ਤੇ ਜਾਣ
ਹਾਂ ਬਸ
ਟਿੱਕਾ ਲਾਇਆ ਤੇ ਵੀਰੇ ਕਹਿੰਦਾ ਟਿੱਕਾ ਲਾਉਣਾ।
ਨਹੀਂ ਠੀਕ ਆ, ਭਾਵੇਂ ਫੋਟੋ ਪਾ ਦੀ ਬਾਅਦ ਚ ਵੀ ਇੰਨਾ ਲਾਇਆ।
ਬਸ ਠੀਕ ਆ, ਟਿੱਕਾ ਲਾਉਣਾ, ਟਿੱਕਾ ਲਾ ਦੋ। ਹਾਂ ਇੰਨਾ ਹੀ ਲਾ ਵੀਰੇ, ਥੋੜਾ ਹੀ ਲਾ ਕੇ ਜਾਵਾਂਗੇ।
ਨਹੀਂ ਨਹੀਂ ਪੱਕਾ ਵੀਰੇ, ਥੋੜਾ ਲਾ ਕੇ ਜਾਵਾਂਗੇ, ਕੁੱਟ ਲਈ ਕੰਨ ਫੜਾ ਲਈ ਆ ਗਏ ਸਾਡੇ।
ਹਾਂ ਚਲੋ ਵੀ ਲਾਓ ਭਾਬੀ, ਆ ਜਾ ਕਰਾ।
ਆ ਜਾ ਕਰ।
ਮੇਰੇ ਫੋਨ ਤੇ ਨਾ ਪੈ ਜਾ ਮੈਂ
ਨਹੀਂ ਫੋਨ ਤੇ ਨਹੀਂ ਪਾਉਂਦੇ ਜਮਾ ਨਹੀਂ, ਬਾ ਮਾੜਾ ਜਿਹਾ ਹੀ ਲਾਉਣਾ।
ਨਹੀਂ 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 ਬਾਬਾ। ਟਿੱਕਾ ਹੀ ਟਿੱਕਾ ਹੀ ਟਿੱਕਾ ਹੀ। ਦਿਓਰ ਭਾਬੀ ਬਾਹਰ ਖੜੇ।
ਏ ਚਲੋ ਭਾਬੀ ਦੇ ਥੋੜਾ ਜਿਹਾ ਲਾਇਓ ਓਏ, ਬਾਹਲਾ ਨਾ ਲਾਇਓ।
ਵਾਹ
ਲੈ
ਚਲੋ ਬਈ ਭਾਬੀ, ਹੈਪੀ ਹੋਲੀ। ਬਸ ਲੈ ਫਿਰ ਆਪਦਾ ਰੰਗ ਲੈ
ਬੜਾ ਆਪਦਾ ਲਵਾ ਜਾ।
ਬੜਾ ਬੜਾ ਨਾ ਲਈ, ਫਿਰ ਮੈਂ ਬੜਾ ਲਾਉ।
ਕੇ ਆਉਣਾ ਸੀ, ਫਿਰ ਰੰਗ ਲੈ ਕੇ ਆਉਣਾ ਸੀ ਆਪਦਾ, ਫਿਰ ਬਾਹਲਾ ਲਾਵਾਂਗੇ।
ਨਹੀਂ ਮੇਰੇ ਤਾਂ ਬਾਲਾ ਕੋਈ ਚੱਕਰ ਨਹੀਂ, ਫਿਰ ਮੈਂ ਬੜਾ ਲਾਉ।
ਚੱਲ ਲਵਾ ਲਾ ਯਾਰ, ਲਵਾ ਲਓ ਲਵਾ ਲਓ, ਲਾਉਣਾ ਤਾਂ ਚਾਹੀਦਾ ਭਾਬੀ, ਇਹਦਾ ਹੱਕ ਬਣਦਾ।
ਆਹੋ ਰਵੜਾ
ਚਲੋ ਜੀ, ਚਲੋ ਬਈ, ਲੈ ਮੇਰੇ
ਚਲੋ ਇਹ ਜੋੜਾ ਮੋੜਾ ਵਾਲਾ ਕੰਮ ਹੋ ਗਿਆ।
ਲੈ ਤੈਨੂੰ ਫੜਾਈ ਛੱਡ
ਵੀ ਲਾ ਦੇ, ਮੇਰੇ ਵੀ ਲਾ ਦੇ, ਮੇਰੇ ਵੀ ਲਾ ਦੇ।
ਜੋੜੇ ਮੋੜਾ ਦਾ ਟਿੱਕਾ ਲੱਗ ਗਿਆ।
ਲੈ।
ਚਲੋ ਜੀ ਬਸ
ਆ ਜਾ ਪੂਜਾ ਰਹਿ ਗਈ, ਪੂਜਾ ਪੂਜਾ ਰਹਿ ਗਈ, ਦੇਖੀ ਜਾ ਕੇ।
ਹਾਂ
ਇੱਕ ਬੰਦਾ ਰਹਿ ਗਿਆ ਬਸ, ਹੁਣ ਉੱਧਰ ਹੀ ਜਾਣਾ ਆਪਾਂ।
ਉਧਰ ਹੀ ਜਾਣਾ ਜੀ, ਬਾਹਲਾ ਨਾ ਲਾਈ ਫੋਨ ਤੇ।
ਚਲੋ ਜੀ, ਆਈ ਆ ਜਾ, ਆਈ ਪਰ
ਉਹ ਲਿਆਉਣਾ ਨਾਲ ਲੈ ਕੇ ਜਾਣਾ ਯਾਰ।
ਆ ਜਾ ਭਾਬੀ ਰੰਗ ਲਵਾ ਲਾ।
ਹੈਲੋ ਠੀਕ ਆ। ਇਹ ਤਾਂ ਅੰਦਰ ਲਾ।
ਭਾਬੀ ਇੱਥੇ ਆ,
ਉਹਨਾਂ ਨੂੰ ਹਰਮਨ ਨੂੰ ਫੋਨ ਲਾ, ਹਰਮਨ ਨਾਲ ਲਾ, ਹਰਮਨ ਨਾਲ ਆ।
ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ।
ਆ ਜਾ ਆ ਜਾ ਭਾਬੀ, ਆ ਜਾ
ਉਹ ਤਾਂ ਤੁਹਾਡੀ ਭਾਬੀ ਆ, ਮੇਰੀ ਭਾਬੀ ਤਾਂ ਆਹ ਤੇ ਬੈਠੀ, ਮੇਰੀ ਭਾਬੀ ਤਾਂ ਆਹ ਬੈਠੀ ਆ। ਪਤਾ ਲਵੇ
ਚੱਕ ਲਾ, ਹੋ ਗਿਆ ਕੰਮ ਇਹਦਾ ਪਹਿਲਾਂ ਹੀ ਨਿਬੜਿਆ ਪਿਆ।
ਉਹ ਜੀ ਹੈਪੀ ਹੋਲੀ। ਬਸ
ਤੂੰ ਇੱਥੇ
ਆ ਇਹਦੇ ਵੀ ਲਾਓ, ਮਲੋ ਮਲੋ ਇਹਨੂੰ ਮਲੋ।
ਉਹ ਪਾ ਕੇ ਅੱਗੇ।
ਕੋਈ ਨਹੀਂ, ਫਿਰ ਕੀ ਹੋ ਗਿਆ ਹੈ?
ਚਲੋ ਜੀ, ਹੈਪੀਆਂ ਹੋਲੀਆਂ। ਚੱਕ ਦਿਓ, ਜਾਵੇ ਨਾ ਹੁਣ। ਨਾਨਕੇ ਆਇਆ ਪਤਾ ਲੱਗੇ, ਇਹ ਪਤਾ ਲੱਗੇ ਮੁੰਡਾ ਨਾਨਕੇ ਆਇਆ।
ਨਾਨਕਿਆਂ ਦੀ ਹੋਲੀ।
ਬਸ ਸਿੱਧਰਪਾਲ ਵੀ ਰਹਿ ਗਿਆ ਓਏ, ਸਿੱਧਰਪਾਲ ਰਹਿ ਗਿਆ ਓਏ, ਭੱਜ ਕੇ ਹੋ ਜਾ ਓਏ।
ਇੱਕ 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 ਰੰਗ ਹੀ ਲੱਗਿਆ ਹੈ ਦੂਜਾ।
ਭਾਬੀ ਹੁਣੀਆਂ ਲਵੇੜਿਆਂ ਦੀਆਂ ਇੱਧਰ ਗੁੱਸੇ 'ਚ ਪਿਸਤੌਲ ਲਿਆ।
ਓਏ ਲਿਆ
ਓਏ ਉਹਨੂੰ ਮੇਲਾ ਦੇਣ ਜਿਹੜਾ ਆਇਆ ਯਾਰ, ਗਾਹਕ ਆ ਜਾਂਦਾ
ਇਹਦਾ ਮੈਂ ਜੀ ਸਮਾਨ
ਆਇਆ ਜਾ ਪੁੱਤ, ਬਹਿ ਜਾ। ਉਹ ਵੀਰੇ ਵੀਰੇ ਪਾਸੇ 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 ਵੀਰੇ,
ਬਹਿ ਜਾਓ।
ਨਾ ਪਾਣੀ ਨਾ ਪਾ।
ਉਹ ਪਾਣੀ ਨਾ ਪਾਓ ਵੀ।
ਕਿਹਦਾ ਸੀਗਾ?
ਓਏ ਆ ਚਲਾ ਯਾਰ ਇਹਨੂੰ ਇੱਥੇ ਰੱਖ।
ਸਾਹਮਣਾ ਕੀ ਇਧਰ ਉਹ ਨਹੀਂ
ਆਜੋ ਬਹਿ ਜਾਓ, ਬਹਿ ਜਾਓ ਪਾਪਾ।
ਇੱਕ ਮਿੰਟ
ਅੱਗ ਲਾ ਦੇ, ਆਇਆ ਵੀਡੀਓ ਬਣਾਈ, ਸਾਈਡ ਤੇ ਲਾ
ਓਲੀ ਓਏ
ਲਾ ਦੇ ਅੱਗ।
ਮੈਂ ਕਿਹੜਾ ਪਟਾਕਾ ਜਿਹਾ ਰੰਗ ਜਿਹਾ
ਓਏ ਹਵਾ ਆਉਂਦੀ ਐ ਇਧਰੋਂ ਫੜ।
ਚੰਦਰਪਾਲ ਆ ਵਾਲੀ ਮਾਰੀ ਹੁਣ ਫਿਰ।
ਓਏ ਬਾਹਰ ਆਉਂਦੇ
ਤਾਂ ਉਹ ਤਾਂ ਹੋਰ ਦੋ ਮੈਂ ਕਹਾਂ ਓਏ ਬਾਪਾ ਨਾ ਆਪ ਨੂੰ ਕਹਿਣਗੇ।
ਆ ਵੀ ਚਲਾ ਦੇ ਨਾਲ।
ਹੋਲੀ ਹੈ,
ਹੋਲੀ
ਹੋਲੀ ਰੇ।
ਪਹੁੰਚ ਗਏ ਹੋਲੀ ਮਨਾ ਕੇ ਵਿਆਹ ਤੇ ਆ ਗਏ।
ਹਾਂ।
ਹੁਣ ਆਪਾਂ ਤਿਆਰ ਹੋ ਗਏ, ਫੱਟ ਫੱਟ ਹੋ ਕੇ। ਬਾਈ ਕਹਿੰਦਾ ਉੱਧਰ ਲਾਓ ਬਈ ਗੱਡੀ।
ਅੰਦਰਲੀ ਪਾਰਕਿੰਗ ਚ।
ਆ ਵਿਚੋਲਾ ਬਾਈ ਮੂਰੇ ਬੈਠਾ ਜਿਹੜਾ, ਆਹ ਵਿਚੋਲਾ ਅੰਦਰ ਲੈ ਕੇ ਚੱਲ ਯਾਰ ਗੱਡੀ ਲਾ।
ਇਹ ਵਿੱਚ ਉਹਲਾ।
ਹੋਰ ਯਾਰ ਵਿਚੋਲਿਆਂ ਦੀ ਗੱਡੀ ਬਾਹਰ ਲੱਗੂ, ਚੱਲ ਕੋਈ ਗੱਲ ਨੀ।
ਇੱਥੇ ਲਾ ਦੇ। ਉਹ ਕਹਿੰਦੇ ਸੌਖਾ ਹੋ ਜਾਊਗਾ।
ਹਾਂ ਸਹੀ ਗੱਲ ਆ ਬਾਈ।
ਵਾਹ, ਸ਼ਾਮ ਨੂੰ ਟਾਇਰ ਟੂਰ ਨਾ ਹੋ ਜਾਣ।
ਬੱਦਲ ਵੀ ਹੋ ਗਿਆ ਹੂੰ, ਬੱਦਲ ਵੀ ਹੋ ਗਿਆ, ਬੰਦਾ ਤਾਂ ਮੀਂਹ ਦੀ ਸੰਭਾਵਨਾ ਵੀ ਆ, ਫੁੱਲ ਸੰਭਾਵਨਾ ਮੀਂਹ ਦੀ।
ਚੱਲ ਚੱਲ ਹੋਰ ਭਾਈ, ਜਾਣ ਦੇ ਜਾਣ ਦੇ। ਆਈ ਸਿੱਧੀ ਕਰਤੀ ਬਸ।
ਇਹ ਲਾ ਦੀ।
ਘੁਮਾ ਦੇ ਦੂਜੇ ਪਾਸੇ ਨੂੰ ਹੀ ਤੈਂ।
ਬੱਦਲ ਵੀ ਹੋ ਗਿਆ ਹੂੰ, ਬੱਦਲ ਵੀ ਹੋ ਗਿਆ, ਬੰਦਾ ਤਾਂ ਮੀਂਹ ਦੀ ਸੰਭਾਵਨਾ ਵੀ ਆ, ਫੁੱਲ ਸੰਭਾਵਨਾ ਮੀਂਹ ਦੀ।
ਚੱਲ ਚੱਲ ਹੋਰ ਭਾਈ, ਜਾਣ ਦੇ ਜਾਣ ਦੇ।
ਅੱਗੇ ਐਵੇਂ ਕਹੀ ਜਾਂਦਾ ਇਕੱਲੇ ਰਹਿ ਗਏ, ਇਕੱਲੇ ਰਹਿ ਗਏ, ਰਲ ਕੇ ਲੇਖਾ ਜਾਣਨਾ ਹੀ ਰਲ ਗਿਆ ਆਪਾਂ, ਨਾਲੇ ਆਪਾਂ ਹੋਲੀ ਖੇਡੇ। ਕੀ ਜਾਂਦਾ ਜੀ ਸਮਾਨ ਦਾ ਚੱਲੇ ਹੀ ਹੁਣ। ਇਹ ਤਾਂ ਮੰਮਾ ਨਾਕਾ ਲਈ ਫਿਰੇ ਆ ਸਾਲੀਆਂ ਵਾਲਾ ਉਧਰ ਨੂੰ।
ਇੱਧਰ ਤੇ ਆ, ਇਹਨੂੰ ਪਤਾ ਕੋਈ ਨਾ।
ਚਲੋ ਚਲੋ ਚਲੋ, ਉਲਝ ਗਿਆ ਕੰਮ ਆ ਰਿਹਾ, ਇਹਦਾ ਨਾਕਾ ਲੱਗਿਆ ਯਾਰ ਸਾਲੀਆਂ ਦਾ।
ਉਹਨੂੰ ਕਿੱਥੇ ਪਤਾ। ਆ ਲੈ ਲੋ।
ਟੱਕਰ ਵੀ ਹੁਣ ਲਾਂਭਾ ਤਾਂ ਨਹੀਂ ਕੋਈ ਬਾਈ, ਸਹੀ ਆਇਆ ਨਾ ਟਾਈਮ ਤੇ ਗਰਮਾ ਗਰਮ ਸਮਾਨ। ਨਹੀਂ ਮੈਨੂੰ ਤੁਸੀਂ ਲਾਂਭਾ ਹੀ ਦੇਈ ਜਾਣਾ ਜੀ ਵੀ ਇਕੱਲੇ ਨੇ ਲੇਟ ਕਰਾਤਾ।
ਨਹੀਂ ਕਰ
ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Love you.